ਐ ਕਰ, ਆ ਹਰੀ ਬਾਲਟੀ ਚ ਨਾ ਅੰਡੇ ਪਏ ਨੇ ਤੇ ਇਹ ਚ ਦੋ ਅੰਡੇ ਬਣਾ ਦੇ ਮੈਨੂੰ।
ਨਾ ਨਾ ਭਾਜੀ, ਮੈਨੂੰ ਨਾਲੇ ਬਣਾਣੇ ਨਹੀਂ ਆਉਂਦੇ ਹੈਗੇ।
ਕਿਉਂ?
ਨਹੀਂ, ਅੱਜ ਤੱਕ ਕਦੇ ਬਣਾਏ ਨਹੀਂ ਹੈਗੇ।
ਤੈਨੂੰ ਕੀ ਕਿਹਾ ਵੀ ਮੈਂ ਸਬਜ਼ੀ ਨਹੀਂ ਬਣਾਉਂਦੀ ਆਂਡਿਆਂ ਦੀ?
ਨਹੀਂ ਮੰਮੀ, ਮੈਨੂੰ ਬਣਾਉਣੀ ਨਹੀਂ ਆਉਂਦੀ।
ਹੈ? ਅੱਛਾ, ਬਣਾਉਣੀ ਨਹੀਂ ਆਉਂਦੀ ਤੈਨੂੰ। ਇੱਥੇ ਬਣਾਉਣੀ ਵੀ ਪਊਗੀ ਤੇ ਖਾਣੀ ਵੀ ਪਊਗੀ, ਸਮਝ ਗਈ ਗੱਲ?
ਤੈਨੂੰ ਮੇਰੀ ਗੱਲ ਸੁਣਦੀ ਹੈ ਕਿ ਨਾ? ਮੈਨੂੰ ਪੈਸੇ ਚਾਹੀਦੇ ਨੇ, ਬਹਾਨਾ ਨਹੀਂ।
ਨਾ ਵੀਰੇ, ਐਵੇਂ ਆ ਗੱਲ।
ਕਿਉਂ?
ਫੜੋ ਬਾਂਹ ਦੀ।
ਹਾਂ, ਉਹਦੇ ਨੂੰ ਮੋਰੇ ਦੇ ਜੱਬ ਮਕਾ ਦੇ ਪਰਾਂ।
ਚੱਲ।
ਹੁਣ।
ਬਸ ਮਾਂ, ਇੰਨਾ ਮਿੱਠਾ।
ਸ਼ੂਗਰ ਹੋ ਜਾਏਗਾ ਮਾਂ, ਰਹਿਣ ਦੇ, ਬਹੁਤ ਹੈ।
ਲੈ ਵੀ ਰਾਹੁਲ, ਲੈ ਲੈ ਜਿਹੜੀ ਗੋਡੇ ਬਿਠਾਈ ਲੈਣੀ ਹੈ, ਤੂੰ ਕਹਿ ਰਿਹਾ ਸੀ।
ਹਾਂ। ਬਸ ਤੈਨੂੰ ਪਤਾ ਹੀ ਹੈ ਥੋੜੀ।
ਲੈ ਕੇ ਪਾਤੀ ਐ, ਹੁਣ ਮੌਕਾ ਹੁੰਦਾ ਵੀ।
ਹਾਂ ਪੁੱਤ, ਲੈ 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 ਲੈ।
ਚੱਲ ਬੈ ਲੈ, ਬਹਿ ਗਈ, ਬਸ ਆ ਰੱਖ ਲਿਆ।
ਲੈ ਮਾਂ,
ਅੱਛਾ।
ਲੈ ਦੇ ਕੱਢ ਪੈਸੇ ਬਈ।
ਇਹ ਦਊਗੀ, ਮੈਂ ਥੋੜੀ ਦਊਂਗਾ।
ਤੂੰ ਦੇ ਤਾਂ ਹੀ ਦਊਗੀ ਉਹ।
ਹਾਂ ਹਾਂ, ਬਹੂ ਤਾਂ ਤੇਰੀ ਹੈ।
ਓਏ ਮੈਂ ਪਰਸ, ਮੇਰਾ ਪਰਸ ਉੱਧਰ ਰਹਿ ਗਿਆ, ਮੈਂ ਫੇਰ ਦੇ ਦਾਂਗੇ, ਫੇਰ ਦੇ ਦਾਂਗੇ, ਦਾਰ ਕਰ ਲੈ।
ਹੈਂ? ਕਿੰਨੇ ਕਿੰਨੇ ਦੇਂਗਾ?
ਤੂੰ ਦੱਸ ਕਿੰਨੇ ਲੈਣੇ ਨੇ?
ਦਾਰ ਦੂਰ ਨਹੀਂ ਬਈ, ਇਹ ਤਾਂ ਨਾ ਕੈਸ਼ੋ ਕੈਸ਼ੀ ਹੁੰਦਾ, ਕਿਉਂ ਵੀ ਮਾਂ?
ਹਾਂ,
ਹਾਂ,
ਚੱਲ ਕੋਈ ਨਾ, ਦੇ ਦਾਂਗੇ, ਹੱਥ ਨਹੀਂ ਦੇ ਦਾਂਗੇ ਤੁਹਾਨੂੰ।
ਚੱਲ ਕੋਈ
ਹੈਂ?
ਕਿ
ਚੱਲ ਕੋਈ ਨਾ, ਫਿਰ ਲੈ ਲਿਓ।
ਹਾਂ,
ਤੇਰੀ ਜ਼ਿੰਮੇਵਾਰੀ ਹੈ ਮਾਂ, ਤੈਂ ਦਵਾਣੇ ਹੈ,
ਕੋਈ ਨਾ, ਕੋਈ ਨਾ, ਮੈਂ ਦਵਾ ਦੂੰ, ਮੇਰੇ ਤੋਂ ਲੈ
ਮੈਂ ਤਾਂ ਤੇਰੇ ਤੋਂ ਲੂੰਗਾ ਨਹੀਂ
ਓਏ ਮੈਂ ਦੇ ਦੂੰਗਾ, ਮਾਂ ਤਾਂ ਜ਼ਰੂਰੀ ਮੰਗਣੇ ਨੇ।
ਦੇ ਤੂੰ।
ਬਈ, ਮੈਨੂੰ ਨੀ ਦਵਾਰੀ ਹੈਗੀ, ਤੂੰ ਕੱਲ ਨੂੰ ਬਦਲ ਜੇ।
ਲੈ ਕਹਿ ਬਾਦਲ ਜੀ, ਕੋਈ ਨਾ ਕੋਈ ਨਾ, ਮੈਂ ਦੇ ਦੂੰਗਾ ਹੱਥ ਨੇ।
ਹਾਂ,
ਕਿਉਂ ਮਾਂ?
ਕੋਈ ਨਾ ਕੁੜ ਦੇ ਦੀ ਚੰਗਾ ਵਿਚਾਰੇ ਨੂੰ ਯਾਦ ਨਾਲ।
ਦੇਖ ਫਿਰ ਕਿਵੇਂ ਨੂੰ ਤੇ ਠੀਕ ਹੈ?
ਠੀਕ ਹੈ।
ਹੈਂ?
ਲੈ, ਸਾਰੇ ਪਿੰਡ ਚ ਨਹੀਂ ਇਹੋ ਜਿਹੀ ਨੂੰਹ ਹੋਣੀ ਜਿਹੋ ਜਿਹੀ ਮੇਰੀ ਹੈ।
ਸਹੀ ਗੱਲ ਹੈ ਮਾਂ।
ਹੋਰ ਲੈ ਦੱਸ, ਗੱਲਾਂ ਕਿਹੜੀਆਂ ਕਰਦਾ ਤੂੰ?
ਅੱਛਾ,
ਹੂੰ।
ਕੱਲ ਕੱਲ ਨੂੰ ਭਾਗ ਲੱਗੇ ਮਾਂ।
ਨਾ ਵੇ, ਤੇਰੇ ਨਾਲੋਂ ਸੋਹਣਾ ਮੇਰਾ ਪੁੱਤ।
ਹਾਂ ਸੋਹਣਾ।
ਹਾਂ,
ਹਾਂ, ਮੈਨੂੰ ਪਤਾ ਸੋਹਣਾ ਹੈ ਤੂੰ।
ਹਾਂ ਲੈ ਫਿਰ ਉਹ ਕਰ ਮਾਂ, ਰੋਟੀ ਰਾਟੀ ਦਾ ਕਰ ਲਓ ਕੋਈ।
ਬਣੀ ਜਾਂਦੀਆਂ ਨੇ ਰੋਟੀਆਂ ਤਾਂ ਲੈ ਬਣਾ ਰਹੇ ਨੇ।
ਹੈਂ? ਹੋਰ ਖਵਾਓ, ਨਾਲੇ ਇਹਨੂੰ ਖਵਾ, ਨਾਲੇ ਤੂੰ ਖਾ, ਨਾਲੇ ਮੈਂ ਖਾਵਾਂ।
ਤੈਨੂੰ ਜ਼ਿਆਦਾ ਫਿਕਰ ਹੈ।
ਫਿਕਰ ਤਾਂ ਕਾਹਨੂੰ, ਮੈਂ ਤਾਂ ਊਂ ਕਹਿਣਾ।
ਹੂੰ।
ਨਾਲੇ ਹੁਣ ਐ ਕਰੀ, ਕੰਮ ਕੁੰਮ ਤੇ ਵਗ ਜੀ ਕਿਤੇ ਉਰੇ ਬਹੂ ਦੇ ਲਵੇ ਬੈਠੇ ਲਵੇਂ।
ਕੋਈ ਨਾ ਕੋਈ ਨਾ, ਕੰਮ ਤੇ ਜਾਊਂਗਾ, ਹੁਣ ਛੁੱਟੀ ਲਈ ਹੋਈ ਸੀ, 2-4 ਦਿਨ ਤਾਂ ਰਹੂੰਗਾ, ਫਿਰ ਜਾਊਂਗਾ।
ਲੈ ਕੰਮ ਤਾਂ ਤੇ ਜਾਊਗਾ, ਲੈ ਦੱਸ।
ਹੈਂ, ਅੱਗੇ ਨੂੰ ਹੁਣ ਨਵੇਂ ਵਿਆਹ 'ਚ ਜਾਊਂਗਾ ਦੇਖ ਲੈ ਮਾਂ। ਹੈਂ?
ਚੱਲ ਕੋਈ ਨਾ।
ਹਾਂ।
ਚੱਲ ਕਰੋ ਆਰਾਮ ਦਾ।
ਕਿਵੇਂ ਲੱਗਿਆ ਘਰ ਤੁਹਾਨੂੰ?
ਵਧੀਆ ਜੀ।
ਮੰਮੀ ਉਹਨਾਂ ਦਾ ਸੁਭਾਅ ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ।
ਉਹ ਐਵੇਂ ਆ, ਬੋਲਦੇ ਤਾਂ ਹੈਗੇ ਨੇ ਉਹ, ਪਰ ਸੁਭਾਅ ਦੇ ਬਹੁਤ ਚੰਗੇ ਨੇ।
ਅੱਛਾ, ਕੋਈ ਨਹੀਂ।
ਬਾਕੀ ਉਹ ਰਾਹੁਲ, ਉਹ ਵੀ ਵਧੀਆ ਹੈ, ਚੌੜ ਚੂੜ ਜੀ ਕਰਦਾ ਰਹਿੰਦਾ ਉਹ, ਬੋਲਣ ਦਾ ਸੁਭਾਅ ਹੈਗਾ ਉਹਨੂੰ।
ਠੀਕ ਹੈ।
ਬਾਕੀ ਕੰਮਕਾਰ ਮੰਮੀ ਨਾਲ ਕਰਾ ਦਿਓ ਹਨਾ, ਮਿਲ ਕੇ ਕੰਮ ਕਰ ਲਿਆ ਕਰਿਓ।
ਹਾਂਜੀ।
ਨਾ ਦਿਸਦਾ ਨਹੀਂ ਕਿੰਨੀਆਂ ਦੁਪਹਿਰਾਂ ਚੜ ਕੇ ਆ ਰਹੀਆਂ ਨੇ? ਆਹ ਰੋਟੀ ਤੇਰੇ ਪਿਓ ਨੇ ਪਕਾਣੀ ਸੀ ਆ ਕੇ।
ਬਸ ਮੰਮੀ ਜੀ, ਮੈਂ ਭਾਂਡੇ ਮਾਂਜ ਕੇ ਝਾੜੂ ਕੱਢਣ ਲੱਗੀ ਸੀਗੀ।
ਅੱਛਾ ਟੱਟਾ ਲਿਆ ਕਰ, ਪਿੰਡ ਦਾ ਕੰਮ ਹੈ। ਕੋਈ ਆ ਜਾਏ ਘਰੇ ਤੈਨੂੰ ਕੀ ਕਹੇ ਵੀ ਇਹ ਨਵੀਂ ਵਿਆਹੁਲੀ ਹੈ।
ਕੋਈ ਨਾ ਮੰਮੀ ਜੀ, ਲੈ ਲੈਣੀ ਆ।
ਆਪਣੇ ਆਪ ਤਾਂ ਪਤਾ ਨਹੀਂ ਲੱਗਦਾ ਕੁਛ।
ਮੈਂ ਕਿਹਾ ਮੰਮੀ, ਆਪਣੇ ਕਿਹੜਾ ਕੋਈ ਘਰੇ ਹੈਗਾ ਤਾਂ ਕਰਕੇ।
ਨਾ ਸਾਡੇ ਤਾਂ ਘਰ ਨਹੀਂ ਵੱਸਦਾ, ਸਾਡੇ ਸ਼ਰੀਕਾ ਨਹੀਂ ਵੱਸਦਾ, ਸਾਡੇ ਗੁਆਂਢ ਗੁਆਂਢ ਨਹੀਂ ਵੱਸਦਾ, ਅਸੀਂ ਤਾਂ ਇਕੱਲੇ ਹੀ ਆ।
ਫਿਰ ਮੰਮੀ ਜੀ, ਗੇਟ ਤਾਂ ਲੱਗਿਆ ਆਪਣਾ।
ਬਾਲੀ ਜ਼ਬਾਨ ਜੀ ਨਾ ਚਲਾ, ਜਿਹੜਾ ਕੰਮ ਕਿਹਾ ਨਾ ਉਹੀ ਕਰ ਲਿਆ ਕਰ।
ਠੀਕ ਆ ਮੰਮੀ, ਬਣਾ ਦਿੰਦੀ ਹਾਂ।
ਅੱਧਾ ਘੰਟਾ ਹੋ ਗਿਆ ਤੈਨੂੰ ਇੱਥੇ ਇੰਨੇ ਕੁ ਵਿਹੜੇ 'ਚ ਝਾੜੂ ਲਾਉਂਦੀ ਨੂੰ।
ਨਹੀਂ ਮੰਮੀ, ਮੈਂ ਪਹਿਲਾਂ ਕਮਰੇ ਸਿੰਬਰੇ ਆ ਉੱਥੋਂ ਝਾੜੂ
ਜਵਾਬ ਤਾਂ ਪੂਰਾ ਦੇਣਾ ਅੱਗੋਂ। ਆ ਪਹਿਲਾਂ ਰੋਟੀਆਂ ਲਾ ਦੇ ਚਾਰ, ਮੁੰਡੇ ਨੇ ਜਾਣਾ ਕੰਮ।
ਲਾ ਦਨੀ ਮੰਮੀ। ਲੈ ਦੇਖ ਲੈ, ਸਾਰੇ ਕੰਮ ਤਾਂ ਕਰਦੀ ਆ ਮੈਂ ਘਰ ਦੇ, ਮੰਮੀ ਜੀ ਫੇਰ ਵੀ ਬੋਲਦੇ ਰਹਿੰਦੇ ਆ ਮੈਨੂੰ। ਲੈ ਚੱਲ ਰੋਟੀ ਬਣਾ ਦਿੰਦੀ ਆ ਪਹਿਲਾਂ, ਆਹ ਇੰਨਾ ਕੁ ਰਹਿ ਗਿਆ, ਫੇਰ ਮਾਰ ਦੂੰਗੀ ਝਾੜੂ।
ਮਾਂ, ਮਾਂ,
ਹੌਲੀ ਹੌਲੀ ਕੰਮ ਨਿਬੇੜਦੀ ਐ, ਐ ਨਹੀਂ ਕਹਿੰਦੀ ਵੀ ਮਾੜਾ ਮੋਟਾ ਛੇਤੀ ਹੱਥ ਹਿਲਾ ਲਾ।
ਮਾਂ।
ਵੇ ਹਾਂ, ਆ ਜਾ, ਆ ਬੈਠੀ ਆ।
ਕੜੇ ਗਈ ਆ ਬੈਠੀ, ਆ ਗਿਆ, ਆ ਗਿਆ ਮਾਂ।
ਤੂੰ ਕਿੱਥੇ ਭੱਗ ਗਿਆ ਸੀ?
ਮੈਂ ਤਾਂ ਉਰੀ ਬੱਗਿਆ ਸੀ, ਰੋਟੀ ਬਣੀ ਨਹੀਂ ਸੀ ਸਵੇਰੇ, ਮੈਂ ਇੱਧਰ ਬੱਗਿਆ ਕੀੜਾ ਦੇਣਾ।
ਰੋਟੀ ਕਹਿ ਦਿੰਦਾ ਸਵੇਰੇ ਬਣਾ ਕੇ ਦੇ ਦਿੰਦੀ ਉਹ।
ਉਹ ਕਿੱਥੇ ਮਹਾਰਾਣੀ ਹੋਰੇ ਸਾਹਿਬ ਨਾਲ ਬੋਲਦੀ ਦੇਖਦੀ ਹੈ।
ਕੀ ਬੋਲਦੀ ਸੀ ਵੇ?
ਬੋਲਦੀ ਤਾਂ ਕੁਛ ਨਹੀਂ, ਦੇਖਣੀ ਉਹ ਮਾੜੀ ਲੱਗਦੀ ਮੈਨੂੰ ਤਾਂ ਇਹਦੀ ਮਾਂ।
ਹਾਂ।
ਦੇਖਦੀ ਉਹ ਹੋਰ ਸਾਹਿਬ ਨਾਲ ਊਂ ਮਾਰਨੀ ਮੈਂ ਜੂ, ਨਾਲੇ ਆਪਾਂ ਨੇ ਕਦੇ ਕਿਹਾ ਕੁਛ ਨਹੀਂ ਇਹਨੂੰ।
ਵੇ ਕਸਾੜੀ ਇਹ ਜ਼ਿਆਦਾ।
ਤੇ ਤੂੰ ਵੀ ਮੈਂ ਪਤਾ ਨਹੀਂ ਕਿੱਥੋਂ ਇਹਨੇ ਕਰਾ ਲਿਆ ਮਲੰਗ ਨੇ, ਵੀ ਤੂੰ ਕੋਈ ਦੇਖ ਕੇ ਤਾਂ ਕਰਾ ਲਿਆ ਕੋਈ ਵਧੀਆ ਹੋਵੇ ਕੁੜੀ।
ਬਥੇਰਾ ਕਿਹਾ ਸੀਗਾ ਵੀ ਬਥੇਰੇ ਰਿਸ਼ਤੇ ਹੋ ਜਾਣਗੇ, ਕੀ ਕਮੀ ਹੈ ਤੇਰੇ 'ਚ? ਹੈਂ,
ਨਾ ਇਹਨੂੰ ਬੋਲਣ ਦੀ ਅਕਲ ਆ, ਨਾ ਇਹਨੂੰ ਕੋਈ ਗੱਲ ਕਰਨ ਦੀ ਅਕਲ ਆ, ਇਹਨੂੰ ਪਤਾ ਹੀ ਨਹੀਂ, ਦੁਨੀਆਦਾਰੀ ਦਾ ਨਹੀਂ ਪਤਾ।
ਦੁਨੀਆਦਾਰੀ ਦਾ ਸਭ ਪਤਾ ਹੈ, ਵਿਗੜੀਆਂ ਹੋਈਆਂ ਹੁੰਦੀਆਂ ਨੇ।
ਹਾਂ, ਇੱਕ ਮੇਰੇ ਸਾਲਿਆਂ ਨੇ ਤੋਰਤੀ, ਆਖੇ ਸਮਾਨ ਦੇ ਦਾਂਗੇ, ਕੀ ਸਮਾਨ ਦਿਆ?
ਹਾਂ,
ਕੁਛ ਨਹੀਂ ਦਿੱਤਾ, ਸਾਰੇ ਬੈੱਡ ਵੀ ਸਾਡੇ ਨੇ।
ਉਹੀ ਤਾਂ ਮੈਂ ਕਹਿੰਨੀ ਆ, ਕਿਸੇ ਚੱਜ ਦੇ ਘਰ 'ਚ ਰਿਸ਼ਤਾ ਹੋ ਜਾਂਦਾ ਨਾ ਤੇ ਮਾੜਾ ਮੋਟਾ ਕੁਛ ਮਿਲ ਵੀ ਜਾਂਦਾ।
ਸਹੀ ਗੱਲ ਹੈ ਮਾਂ ਤੇਰੀ।
ਨਾਲੇ ਮੇਰੀ ਗੱਲ ਸੁਣ, ਇਹਨੂੰ ਐਂ ਕਿਹਾ ਵੀ ਉਹ ਆਂਡਿਆਂ ਦੀ ਭੁਰਜੀ ਬਣਾ ਦੇ, ਤੇ ਕਹਿੰਦੀ ਮੈਂ ਤਾਂ ਬਣਾਈ ਨਹੀਂ ਕਦੇ।
ਅੱਛਾ ਮਾਂ।
ਹੋਰ ਲੈ।
ਫੜ ਕੇ ਦੇ ਲੈਂਦੀ ਗੋਡਿਆਂ ਥੱਲੇ।
ਕਾਹਨੂੰ ਹੁਣ ਕਹਿੰਦੀ ਆ ਦੁਬਾਰੇ ਬਣਾ ਕੇ ਦੇ।
ਅਸੀਂ ਤਾਂ ਸਾਰਾ ਟੱਬਰ ਖਾਂਦੇ ਆ, ਸਾਨੂੰ ਕੋਈ ਐਡਾ ਇਸ਼ੂ ਨਹੀਂ ਹੈਗਾ ਕਦੇ।
ਹਾਂ ਲੈ।
ਅਸੀਂ ਤਾਂ ਅੰਡੇ ਉਂਡੇ ਸਾਰਾ ਕੁਝ ਖਾਂਦੇ, ਮੀਟ ਵੀ ਖਾਂਦੇ ਅਸੀਂ ਤਾਂ। ਹੁਣ ਅਸੀਂ ਤੇਰੇ ਪਿੱਛੇ ਹੋ ਰਹੀਏ।
ਕੋਈ ਨਹੀਂ, ਆਪੇ ਬਣਾਇਆ ਕਰੂਗੀ, ਹੋਰ ਕੀ ਗਾਹਾਂ ਦੀ ਇਹਨੂੰ ਕੋਈ ਹੋਰ ਬਣਾ ਕੇ ਦੇ।
ਹਾਂ, ਅਸੀਂ ਤੈਨੂੰ ਰਗੜ ਕੇ ਫੋੜੇ ਤੇ ਲਾਣਾ ਹੈ।
ਹਾਂ, ਹੁਣ
ਉਹ ਆਪਣੇ ਵਾਲਾ ਦਾ ਲੁੱਲੜੇ ਆ, ਉਹਨੂੰ ਕੁਝ ਨਹੀਂ ਪਤਾ ਹੈਗਾ।
ਪਤਾ ਪੁਤਾ ਤਾਂ ਸਭ ਹੈ।
ਆ ਕਿਹਦਾ ਆ ਗਿਆ ਫੋਨ? ਮੇਰੀ ਮਾਸੀ ਦਾ ਤਾਂ ਨਹੀਂ ਆ ਗਿਆ?
ਵੇ ਖੜ ਜਾਵੇ।
ਚੱਲ ਕੋਈ ਨਹੀਂ, ਫਿਰ ਕਰ ਲਾਂਗੇ।
ਉਸੇ ਦਾ ਹੀ ਆ, ਚੱਲ ਕੋਈ ਨਾ।
ਤੇ ਖਿੱਚ ਕੇ ਰੱਖਿਆ ਕਰ ਮੈਂ ਕੰਮ ਨੂੰ, ਜਿੰਨਾ ਖਿੱਚेंਗੀ ਇੰਨਾ।
ਬੇ ਮੈਂ ਤਾਂ ਫਿਰ ਪਤਾ ਹੀ ਹੈ ਤੈਨੂੰ ਕਿਹੋ ਜਿਹਾ ਖਿੱਚੂੰਗੀ ਇਹਨੂੰ।
ਹਾਂ, ਨਾ ਨਾ, ਮੈਨੂੰ ਪਤਾ ਹੀ ਹੈ ਮਾਂ।
ਹਾਂ, ਤੂੰ ਐਂ ਕਰ, ਤੂੰ ਜਾ ਕਹਦੇ ਅੰਡਿਆਂ ਦੀ ਭੁਰਜੀ ਬਣਾ ਦੇ ਥੋੜੀ ਜਿਹੀ ਮੈਨੂੰ।
ਮੈਂ ਕਹਾ ਮਾਂ?
ਕਹਦੇ ਕਹਦੇ।
ਦੇਖਿਓ ਕੀ ਕਹੂਗੀ, ਐ ਕੀ ਮਹਾਰਾਣੀ ਹੈ।
ਹਾਂ ਹਾਂ, ਕਹਿਣਾ ਕੀ ਹੈ, ਕੋਈ ਨਾ ਮੈਂ ਆਉਣੀ ਆ, ਤੂੰ ਕਹਿ।
ਮੈਂ ਕਹਿਣਾ ਮੈਂ ਠੀਕ ਹੈ ਮਾਂ।
ਹਾਂ, ਐਂ ਕਿਵੇਂ ਨਹੀਂ ਬਣਾਊਗੀ? ਬਣਾਊਗੀ ਬਣਾਊਗੀ, ਕਿਉਂ ਨਹੀਂ। ਖੜੀ ਆ ਰਸੋਈ 'ਚ, ਵਗ ਜਾ ਵਗ ਜਾ।
ਇਹਦਾ ਕੋਈ ਕੰਮ ਮੈਂ ਕਰਦੀ ਮੰਮੀ ਨੂੰ ਫੜਾਈ ਦਿੰਦੀ ਹਾਂ। ਦਾਲ ਨੂੰ ਵੀ ਲਾਤਾ ਸੀ ਤੜਕਾ। ਲੈ ਦਾਲ ਵੀ ਬਣਾਤੀ ਹੁਣ ਤਾਂ ਆ ਰਹਿ ਗਿਆ, ਕਰਦਾ ਸਾਫ ਜਿਹਾ।
ਉਹ ਭਾਬੀ, ਬਣ ਗਈ ਰੋਟੀ?
ਹਾਂ ਭਾਜੀ, ਰੋਟੀ ਤਾਂ ਬਣ ਗਈ ਸੀਗੀ।
ਅੱਛਾ, ਦਾਲ ਕਾਹਦੀ ਬਣਾਈ ਆ?
ਦਾਲ ਤਾਂ ਭਾਜੀ ਮੈਂ ਸਵੇਰੇ ਮੂੰਗੀ ਉਬਲ ਮੇਰੇ ਰੱਖਤੀ ਸੀ, ਉਹਨੂੰ ਤੜਕਾ ਲਾਤਾ।
ਉਹ ਤੈਨੂੰ ਪਤਾ ਤਾਂ ਹੈਗਾ ਭਾਬੀ, ਮੈਂ ਮੂੰਗੀ ਖਾਂਦਾ ਨਹੀਂ ਹੈਗਾ ਚੰਗਾ ਭਲਾ।
ਫਿਰ ਭਾਜੀ ਮੈਨੂੰ
ਤੂੰ ਐ ਕਰ, ਆ ਹਰੀ ਬਾਲਟੀ 'ਚ ਨਾ ਅੰਡੇ ਪਏ ਨੇ ਤੇ ਇਹ 'ਚ ਦੋ ਅੰਡੇ ਬਣਾ ਦੇ ਮੈਨੂੰ।
ਨਾ ਨਾ ਭਾਜੀ, ਮੈਨੂੰ ਨਾਲੇ ਬਣਾਣੇ ਨਹੀਂ ਆਉਂਦੇ ਹੈਗੇ।
ਕਿਉਂ?
ਨਹੀਂ, ਅਸੀਂ ਤਾਂ ਕਦੇ ਬਣਾਏ ਨਹੀਂ ਹੈਗੇ।
ਕੀ ਗੱਲ, ਐਡੀ ਕੀ ਗੱਲ ਹੈ ਬਣਾਉਣ ਨੂੰ?
ਭਾਜੀ ਅਸੀਂ ਤਾਂ ਉਹ ਨਰਾਲੇ ਬਾਬੇ ਨੂੰ ਮੰਨਦੇ ਆ।
ਨਰਾਲੇ ਬਾਬੇ ਨੂੰ ਮੰਨਦੇ? ਨਰਾਲੇ ਬਾਬੇ ਨੂੰ ਮੰਨਣ ਵਾਲੇ ਕੀ ਅੰਡੇ ਨਹੀਂ ਖਾਂਦੇ?
ਨਾ ਫਿਰ ਸਾਡੇ ਘਰੇ ਨਹੀਂ ਕਿਸੇ ਨੇ ਬਣਾਏ ਹੈਗੇ।
ਚੱਲ ਕੁਛ ਨਹੀਂ ਹੁੰਦਾ ਭਾਬੀ, ਉਰੇ ਜਿੱਦ ਬਹਿਸ ਜੀ ਨਾ ਕਰ, ਤੂੰ ਬਣਾ ਦੇ। ਉਰੇ ਤਾਂ ਦੇਖ ਸਾਰਾ ਕੁਛ ਕਰਨਾ ਪਊ।
ਭਾਜੀ ਮੈਂ ਸਾਰਾ ਕੰਮ ਤਾਂ ਨਿਬੇੜਦਾ, ਮੰਮੀ ਨੂੰ ਕਹਿ ਦੋ ਨਾ ਕਰਕੇ ਦੇ ਦੇਣਗੇ ਤੁਹਾਨੂੰ। ਮੈਨੂੰ ਬਣਾਉਣੇ ਨਹੀਂ ਆਉਂਦੇ ਹੈਗੇ, ਮੈਂ ਕਦੇ ਬਣਾਏ
ਨਹੀਂ, ਹੁਣ ਤੂੰ ਸਾਡੇ ਅੱਗੇ ਬੋਲੇਂਗੀ?
ਨਹੀਂ ਭਾਜੀ, ਅੱਗੇ ਬੋਲਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਭਰਜਾਈ ਪਤਾ ਕੀ ਹੈ, ਹਾਂ, ਫਿਰ ਇਹਦਾ ਕੰਮ ਤਾਂ ਕਰਕੇ ਦੇਣਾ ਪਊਗਾ, ਇਹ ਕੌਣ ਕਰੂਗਾ ਹੁਣ?
ਨਹੀਂ ਭਾਜੀ, ਮੈਂ ਬਣਾਈ ਨਹੀਂ ਹੈਗੀ।
ਨਹੀਂ, ਇਹ ਤਾਂ ਫਿਰ ਗੱਲ ਤੇਰੀ ਬਹੁਤ ਮਾੜੀ ਹੋਈ।
ਨਹੀਂ, ਮਾੜੀ ਵਾਲੀ ਤਾਂ ਕੋਈ ਗੱਲ ਹੈ ਨਹੀਂ।
ਇਹਦਾ ਫਿਰ ਤੂੰ ਵਾਧਾ ਵਧਾਉਣ ਵਾਲੀ ਗੱਲ ਕਰ ਰਹੀ ਹੈ। ਮੰਮੀ!
ਹਾਏ ਮੈਂ ਮਰ ਜਾ, ਹੁਣ ਕੀ ਬਣੂਗਾ? ਮੰਮੀ ਨੂੰ ਬੁਲਾਉਣ ਗਏ ਹੈਗਾ। ਜਦੋਂ ਮੈਨੂੰ ਨਹੀਂ ਬਣਾਉਣੇ ਆਉਂਦੇ ਹੈਗੇ, ਸਾਡੇ ਤਾਂ ਕੋਈ ਉਂਝ ਨਹੀਂ ਖਾਂਦਾ ਸੀਗਾ।
ਏ ਮਾਂ,
ਕੀ ਹੋ ਗਿਆ ਹੁਣ?
ਹੋਣਾ ਕੀ ਹੈ, ਮੈਨੂੰ ਕਹਿੰਦੀ ਅਸੀਂ ਤਾਂ ਨਰਾਲੇ ਬਾਬੇ ਨੂੰ ਮੰਨਦੇ, ਅੱਜ ਤੱਕ ਨਹੀਂ ਬਣਾਉਂਦੇ ਨਹੀਂ ਹੈਗੇ ਆਂਡੇ।
ਇਹਦੀ ਐਸੀ ਦੀ ਤੈਸੀ ਨਰਾਲੇ ਬਾਬੇ ਦੀ ਹੈ।
ਮੈਂ ਭੁੱਕਾ ਮਾਰਦਾ, ਨਾਲੇ ਮੂੰਗੀ ਰੱਖ ਲਈ ਇਹਨੇ।
ਐ ਕਿਵੇਂ ਨਹੀਂ ਬਣਾਉਂਦੀ ਹੈਗੀ? ਮੈਂ ਕਹਿੰਦੀ ਆ
ਮੈਨੂੰ ਨਹੀਂ ਪਤਾ, ਆਪਣਾ ਗੱਲ ਕਰ ਲੈ, ਮੈਂ ਤਾਂ ਆਪਣਾ ਰੂਮ 'ਚ ਜਾਣਾ।
ਨਹੀਂ, ਕੀ ਗੱਲ ਹੈ? ਇੱਧਰ ਆ।
ਕੀ ਹੋਇਆ ਮੰਮੀ?
ਆ ਜਾ, ਤੈਨੂੰ ਦੱਸਦੀ ਆ ਮੈਂ ਕੀ ਹੋਇਆ।
ਕੀ ਹੋਇਆ ਮੰਮੀ?
ਨਾ ਤੈਨੂੰ ਕੀ ਗੱਲ, ਕੀ ਬਿਮਾਰੀ ਹੈ ਤੈਨੂੰ? ਤੂੰ ਮੁੰਡੇ ਨੂੰ ਕੀ ਕਿਹਾ ਵੀ ਮੈਂ ਸਬਜ਼ੀ ਨਹੀਂ ਬਣਾਉਂਦੀ ਆਂਡਿਆਂ ਦੀ?
ਨਹੀਂ ਮੰਮੀ, ਮੈਨੂੰ ਬਣਾਉਣੀ ਨਹੀਂ ਆਉਂਦੀ।
ਹੈ? ਅੱਛਾ, ਬਣਾਉਣੀ ਨਹੀਂ ਆਉਂਦੀ ਤੈਨੂੰ। ਇੱਥੇ ਬਣਾਉਣੀ ਵੀ ਪਊਗੀ ਤੇ ਖਾਣੀ ਵੀ ਪਊਗੀ, ਸਮਝ ਗਈ ਗੱਲ? ਸਾਡੇ ਘਰ ਦੇ ਵਿੱਚ ਸਾਰਾ ਕੁਝ ਬਣਦਾ, ਮੀਟ ਬਣਦਾ, ਆਂਡਾ ਬਣਦਾ, ਠੀਕ ਹੈ, ਸਾਰਾ ਕੁਝ ਬਣਦਾ ਸਾਡੇ ਤਾਂ, ਖਰੌੜਿਆਂ ਦਾ ਜੂਸ ਸੂਪ ਵੀ ਬਣਦਾ।
ਮੰਮੀ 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 ਜੀ, ਅਸੀਂ ਕਦੇ ਬਣਾਈ ਨਹੀਂ ਹੈਗੀ।
ਫਿਰ ਇੱਥੇ ਬਣਦਾ ਹੈ ਨਾ, ਇੱਥੇ ਤਾਂ ਬਣਾਉਣੀ ਪਊਗੀ, ਸਮਝ ਗਈ ਨਾ? ਅੱਜ ਤੋਂ ਬਾਅਦ ਕਿਸੇ ਨੂੰ ਜਵਾਬ ਨਹੀਂ ਦੇਣਾ ਵੀ ਮੈਂ ਬਣਾ ਨਹੀਂ ਸਕਦੀ। ਹਾਂ, ਆਹ ਆਹ ਟਕੋਰੇ ਜੇ ਨਾ ਲੈ, ਮੈਂ ਤੈਨੂੰ ਦੱਸਾਂ, ਗਲਾ ਦੱਬ ਦੂੰ।
ਮੰਮੀ ਜੀ, ਮੈਨੂੰ ਸੱਚੀ ਬਣਾਉਣੀ ਨਹੀਂ ਆਉਂਦੀ। ਨਹੀਂ, ਮੈਂ ਕਿਹੜਾ ਭਾਜੀ ਨੂੰ ਜਵਾਬ ਦੇਣ ਲੱਗੀ ਸੀ, ਮੈਂ ਪਹਿਲਾਂ ਵੀ ਤਾਂ ਸਾਰਾ ਕੰਮ ਕਰਦੀ ਆ।
ਫਿਰ ਉਹ ਕਿੱਡੀ ਕੁ ਔਖੀ, ਜਦ ਦੂਜੀਆਂ ਸਬਜ਼ੀਆਂ ਬਣਾ ਲੈਣੀ ਆ, ਉਹ ਕਿੱਡੀ ਕੁ ਔਖੀ ਹੈ? ਉਹ ਜ਼ਿਆਦਾ ਔਖੀ ਹੈ।
ਮੰਮੀ, ਸਾਡੇ ਬਣੀ ਨਹੀਂ ਹੈਗੀ, ਅਸੀਂ ਕਦੇ।
ਤੁਹਾਡੇ ਨਾਲ ਬਣਦੀ ਹੋਊਗੀ, ਸਾਡੇ ਖਾਂਦੇ ਨੇ, ਸਾਡੇ ਤਾਂ ਹੋਰ ਸਬਜ਼ੀ ਘੱਟ ਖਾਂਦੇ ਨੇ, ਮੈਂ ਤੈਨੂੰ ਦੱਸਾਂ, ਆਹੀ ਜ਼ਿਆਦਾ ਖਾਂਦੇ ਆ। ਨਾ ਹੁਣ ਤੇਰੇ ਕੀ ਗੋਲੀ ਵੱਜ ਗਈ ਨੀ? ਆ ਡਾਂਗ ਡਾਂਗ ਜਿਹੜੇ ਹੌਕੇ ਲੈ ਰਹੀ ਏ, ਕੀ ਗੋਲੀ ਵੱਜ ਗਈ ਤੇਰੇ? ਕੀ ਕਹਤਾ ਤੈਨੂੰ? ਨਾਲ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਝਾਟਾ ਨਾ ਨੰਗਾ ਨਾ ਰੱਖਿਆ ਕਰ, ਇਹਨੂੰ ਢੱਕ ਕੇ ਰੱਖਿਆ ਕਰ। ਊਂ ਨਾ ਕਿਤੇ ਮਤਲਬ ਜੁੰਡੇ ਜੇ ਕਟਵਾ ਲਈ।
ਹਾਏ ਮੇਰਾ ਰੱਬਾ, ਮੈਂ ਤਾਂ ਪਿੰਡ ਵੀ ਨਹੀਂ ਕੁਝ ਦੱਸ ਸਕਦੀ ਉਹਨਾਂ ਨੂੰ। ਉਹ ਕਹਿਣਗੇ ਤੂੰ ਆਪ ਹੀ ਕੰਡੇ ਬੀਜੇ ਸੀਗੇ, ਵੀ ਤੂੰ ਆਪ ਹੀ ਚੁਗ ਲਾ ਹੁਣ। ਚਲ ਮੈਂ ਇੱਕ ਵਾਰ ਇਹਨਾਂ ਨਾਲ ਗੱਲ ਕਰਕੇ ਦੇਖਦੀ ਹਾਂ, ਹੋ ਸਕਦਾ ਇਹ ਸਮਝਾ ਦੇਣ।
ਉਹ ਕੀ ਗੱਲ ਹੋ ਗਈ? ਲੈ ਗੱਲ ਨਾ ਬਾਤ, ਉਹ ਗੱਲ ਦੱਸੇਂਗੀ ਵੀ ਕੀ ਗੱਲ ਕੀ ਹੋਈ ਐ? ਕੀ ਹੋ ਗਿਆ?
ਮੰਮੀ ਹੋਰ ਗੱਲ ਗੱਲ ਤੇ ਝਿੜਕਦੇ ਰਹਿੰਦੇ ਹੈਗੇ।
ਉਹ ਲੈ ਕੇ ਝਿੜਕਦੇ ਨੇ। ਉਹ ਕੋਈ ਗੱਲ ਤਾਂ ਹੋਈ ਉਹਨੇ ਫੇਰੇ ਝਿੜਕਿਆ ਹੋਣਾ, ਬਿਨ ਮਤਲਬ ਤੋਂ ਥੋੜੀ ਝਿੜਕੂਗੀ ਉਹ।
ਤੁਹਾਨੂੰ ਪਤਾ ਜੀ, ਆਪਣੇ ਘਰੇ ਕੋਈ ਨਹੀਂ ਹੁੰਦਾ ਹੈਗਾ, ਫੇਰ ਵੀ ਕਹਿ ਦਿੰਦੇ ਨੇ ਚੁੰਨੀ ਰੱਖਿਆ ਕਰ ਸਿਰ ਤੇ।
ਓਏ ਚੁੰਨੀ ਤਾਂ ਉਹ ਸੋਪ ਦੀ ਕਹਿੰਦੇ ਨੇ, ਹੁਣ ਲਵੇ ਗਵਾਂਢੀ ਦੇ ਨੂੰਹਾਂ ਨੇ, ਉਹ ਵੀ ਤਾਂ ਸਿਰ ਤੇ ਚੁੰਨੀ ਰੱਖਦੀਆਂ ਨੇ।
ਚਲੋ ਉਹ ਵੀ ਛੱਡੋ ਨਾ, ਕਹਿੰਦੇ ਹੰਡਿਆਂ ਦੀ ਭੁਰਜੀ ਨਹੀਂ ਬਣਾਈ ਹੈਗੀ। ਮੈਨੂੰ ਨਹੀਂ ਬਣਾਉਣੀ ਆਉਂਦੀ, ਨਾ ਹੀ ਕੋਈ ਸਾਡੇ ਖਾਂਦਾ ਸੀਗਾ।
ਓਏ ਉੱਥੇ ਨਹੀਂ ਖਾਂਦਾ, ਉਰੇ ਤਾਂ ਖਾਂਦੇ ਨੇ, ਮੈਂ ਵੀ ਖਾਂਦਾ ਤੇ ਉਹ ਰਾਹੁਲ ਵੀ ਖਾਂਦਾ, ਮੰਮੀ ਵੀ ਖਾ ਲੈਂਦੀ ਹੈ।
ਦੇਖ, ਇਹ ਤਾਂ ਤੈਨੂੰ ਸਿੱਖਣਾ ਪਊਗਾ, ਇਹ ਤਾਂ ਤੈਨੂੰ ਬਣਾਉਣੀ ਪਊਗੀ। ਅੱਜ ਤੈਨੂੰ ਆਂਡਿਆਂ ਦੀ ਭੁਰਜੀ ਵਾਸਤੇ ਕਿਹਾ, ਕੱਲ੍ਹ ਨੂੰ ਕੋਈ ਰਿਸ਼ਤੇਦਾਰ ਆ ਗਿਆ, ਉਹਨੇ ਮੀਟ ਮੰਗ ਲਿਆ, ਉਹ ਵੀ ਬਣਾਉਣਾ ਪਊਗਾ।
ਨਹੀਂ, ਸਾਡੇ ਨਹੀਂ ਖਾਂਦੇ ਹੈਗੇ।
ਲੇਕਿਨ ਨਹੀਂ ਖਾਂਦੇ ਹੈਗੇ, ਉਹਦਾ ਮੈਨੂੰ ਕੋਈ ਮਤਲਬ ਨਹੀਂ ਹੈਗਾ ਖਾਂਦੇ ਨਹੀਂ ਹੈਗੇ, ਪਰ ਜਿਹੜੀ ਚੀਜ਼ ਉਰੇ ਬਣਦੀ ਹੈ ਨਾ, ਉਰੇ ਬਣਾਉਣੀ ਪਊਗੀ। ਜੇ ਨਹੀਂ ਬਣਾਈ ਤਾਂ ਫਿਰ ਤੈਨੂੰ ਪਤਾ ਹੀ ਹੈ, ਸਮਝ ਗਈ ਨਾ?
ਇਹ ਤੁਸੀਂ ਕਿਹੋ ਜਿਹੀ ਗੱਲਾਂ।
ਲੈ ਕੇ ਕਹੀਆਂ ਜੇ ਗੱਲਾਂ। ਉਹ ਯਾਰ, ਜਿਹੜੀ ਚੀਜ਼ ਘਰ 'ਚ ਬਣਦੀ ਹੈ, ਸ਼ੁਰੂ ਤੋਂ ਐਂਡ ਤੱਕ ਬਣਦੀ ਆਉਣ ਲੱਗ ਰਹੀ, ਉਹ ਬਣਾਉਣੀ ਪਊਗੀ ਤੈਨੂੰ। ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਮੰਮੀ ਉਹਨੂੰ ਕਿਸੇ ਚੀਜ਼ ਨੂੰ ਵੀ ਜਵਾਬ ਦਿੱਤਾ ਨਾ, ਤਾਂ ਮੈਥੋਂ ਬੁਰਾ ਨਹੀਂ ਹੈਗਾ, ਸਮਝ ਗਈ ਨਾ? ਜਿਹੜਾ ਘਰ ਪਿੱਛੇ ਕਰਦੀ ਤੀ ਉਹ ਛੱਡ ਦੇ ਆਪਦਾ, ਜਿਹੜੀ ਉਰੇ ਚੀਜ਼ ਬਣਦੀ ਉਹ ਬਣਾ, ਜੇ ਨਹੀਂ ਬਣਦੀ ਨਾ ਸਿੱਖ, ਠੀਕ ਹੈ ਨਾ? ਮੈਨੂੰ ਉਹ ਚੀਜ਼ ਚਾਹੀਦੀ ਆ ਉਰੇ, ਭਾਵੇਂ ਜੀ ਕਿਵੇਂ ਜੀ ਬਣਾ, ਭਾਵੇਂ ਜੀ ਗਲਤ ਬਣਾ, ਭਾਵੇਂ ਜੀ ਸਹੀ ਬਣਾ।
ਠੀਕ।
ਹਾਂ।
ਠੀਕ ਹੈ ਜੀ।
ਨਹੀਂ ਪਰ ਕਰਾਉਣੀ ਆਉਂਦੀ ਹੈ।
ਜੀ ਤੁਸੀਂ ਵੀ ਇੰਨਾ ਉੱਚਾ ਬੋਲਦੇ ਹੋ ਮੈਨੂੰ।
ਉੱਚਾ ਬੋਲਦੇ ਨਾਲ ਤੈਨੂੰ ਦੱਸਤਾ ਜਿਹੜੀ ਗੱਲ ਕਹੀ ਹੈ, ਜਿਹੜੀ ਮੰਮੀ ਨੇ ਗੱਲ ਕਹੀ ਹੈ ਉਹ ਪੂਰੀ ਕਰਿਆ ਕਰ।
ਇਹ ਤਾਂ ਮੈਨੂੰ ਕਿੰਨਾ ਪਿਆਰ ਕਰਦੇ ਸੀਗੇ, ਅੱਜ ਇਹ ਵੀ ਮੈਨੂੰ ਐਵੇਂ ਬੋਲਦੇ ਨੇ। ਉਦੋਂ ਤਾਂ ਕਹਿੰਦਾ ਸੀਗਾ ਮੈਂ ਤੈਨੂੰ ਫੁੱਲਾਂ ਵਾਂਗੂ ਰੱਖੂੰਗਾ, ਕਦੇ ਉਦਾਸ ਨਹੀਂ ਹੋਣ ਦਿੰਦਾ। ਕਾਸ਼ ਕਿਤੇ ਮੰਮੀ ਹੋਰ ਦੀ ਗੱਲ ਮੰਨ ਲੈਂਦੀ। ਉਹ ਮੈਨੂੰ ਕਹਿੰਦੇ ਸੀਗੇ ਵੀ ਲਵ ਮੈਰਿਜ ਵਾਲੇ ਵਧੀਆ ਨਹੀਂ ਹੁੰਦੇ, ਇਹਨਾਂ ਦਾ ਰਿਸ਼ਤਾ ਜ਼ਿਆਦਾ ਟਾਈਮ ਤੱਕ ਟਿਕਦਾ ਨਹੀਂ ਹੁੰਦਾ।
ਲੈ ਆ ਦਰਵਾਜ਼ਾ ਚੌੜ ਚਪੱਟ ਖੁੱਲਾ ਪਿਆ ਆ, ਅੱਗੇ ਤਾਂ ਕਦੇ ਨਹੀਂ ਐ ਰੱਖਦੇ ਹੁੰਦੇ ਸੀਗੇ। ਇਹ ਮੈਨੂੰ ਲੱਗਦਾ ਉਹਦੇ ਕੰਮ ਨੇ ਸਾਰੇ। ਮੰਮੀ।
ਹੈਂ, ਇਹ ਅੱਜ ਕਿੱਧਰੋਂ ਆ ਗਈ ਏ? ਲੈ ਆ ਸੀ। ਹੋਰ ਸੁਣਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੈ?
ਕਿਵੇਂ ਠੀਕ? ਹਾਂ, ਮੈਂ ਤਾਂ ਠੀਕ ਆ, ਤੁਸੀਂ ਠੀਕ ਰਹਿੰਦੇ ਹੋ?
ਮੈਂ ਤਾਂ ਠੀਕ ਹਾਂ, ਮੈਂ ਤਾਂ ਰਸੋਈ 'ਚ ਸੀ।
ਕਿ ਰਸੋਈ 'ਚ ਕੀ ਕਰਦੇ ਹੋ ਤੁਸੀਂ?
ਨਾ ਤੇ ਤੂੰ ਇੱਥੇ ਆ ਕੇ ਰੌਲਾ ਪਾਉਣੀ ਐ, ਗਾਂ ਨਹੀਂ ਆ ਜਾਂਦਾ, ਬਗਾਨੀ ਐ ਤੂੰ?
ਉਹ ਮੈਂ ਕਿਹਾ ਚੱਲ ਆਵਾਜ਼ ਤਾਂ ਮਾਰ ਲਾਂ, ਕੀ ਪਤਾ ਹੈਗੇ ਕਿ ਨਾ।
ਨਾ ਆਵਾਜ਼ ਮਾਰ ਲਾਂ, ਚੱਲ। ਚੱਲ।
ਨਾ ਮੈਨੂੰ ਐ ਦੱਸੋ, ਤੁਸੀਂ ਰਸੋਈ 'ਚ ਕੀ ਕਰਦੇ ਸੀ ਤੇ ਭਾਬੀ ਕਿੱਥੇ ਆ?
ਹਾਂ। ਨਹੀਂ ਬੈਠੀ ਹੋ ਵੀ। ਲੈ ਪੁੱਤ, ਬਹਿ ਜਾ।
ਓਹੋ, ਥੱਕ ਗਈ ਮੈਂ ਤਾਂ। ਵੀਰੇ ਨੂੰ ਫੋਨ ਕੀਤਾ ਸੀਗਾ, ਉਹੀ ਲੈ ਆਉਂਦਾ ਮੈਨੂੰ।
ਹੂੰ।
ਅੱਡੇ ਤੋਂ ਤੁਰ ਕੇ ਆਈ ਆ ਦੱਸ ਮੈਂ।
ਜੇ ਉਹਨੂੰ ਕਿਤੇ ਪਤਾ ਨਹੀਂ ਲੱਗਿਆ, ਹੁਣ ਚੱਕਿਆ ਨਹੀਂ ਫਿਰ?
ਚੱਕਿਆ ਸੀ, ਹਾਂ ਨਾ ਦਾ ਜਵਾਬ ਹੀ ਨਹੀਂ ਦਿੱਤਾ ਮੈਨੂੰ ਕੋਈ। ਪਤਾ ਨਹੀਂ ਕੀ ਕਰਦਾ ਆ। ਮੈਂ ਕਹਿੰਦੀ ਜਿੱਦਾਂ ਦਾ ਵਿਆਹ ਹੋ ਗਿਆ ਵਿਗੜ ਗਿਆ ਇਹ ਤਾਂ।
ਤੇ ਤੂੰ ਮੈਨੂੰ ਕਰ ਲੈਂਦੀ ਫੋਨ, ਮੈਂ ਆਪੇ ਕਹਿ ਦਿੰਦੀ ਉਹਨੂੰ।
ਬਸ ਮਤਲਬ ਸਾਹਮਣੇ ਵੀਰੇ ਦਾ ਹੀ ਨੰਬਰ ਆਇਆ, ਮੈਂ ਲਾਤਾ।
ਚਲ।
ਮੈਨੂੰ ਐ ਦੱਸੋ, ਹੁਣ ਤੁਸੀਂ ਰਸੋਈ 'ਚ ਕੀ ਕਰਦੇ ਸੀਗੇ? ਹੈਂ, ਉਹ ਕਾਹਦੇ ਵਾਸਤੇ ਲਿਆਂਦੀ ਆ ਵਿਆਹ ਕੇ?
ਕੰਮ ਨਹੀਂ ਕਰਨਾ?
ਲੈ ਹੁਣ ਤਾਂ ਕੰਮ ਦਾ ਖਹਿੜਾ ਛੱਡ ਦੇ, ਆਪ ਹੀ ਕਰੂਗੀ।
ਕਰ ਲੈਂਦੀ ਐ ਉਹ, ਕਰ ਲੈਂਦੀ, ਉਹ ਵੀ ਕਰ ਲੈਂਦੀ। ਚੱਲ ਕੋਈ ਨਾ, ਐ ਤਾਂ ਮਾੜਾ ਮੋਟਾ ਫਿਰ ਕਰਨਾ ਹੀ ਪੈਂਦਾ।
ਕਰਦੀ ਵੀ ਹੈ ਕਿ ਨਹੀਂ ਕਰਦੀ, ਕਿ ਤੁਸੀਂ ਉਹ ਕਰਦੇ ਹੋ ਸਾਰਾ?
ਬਸ ਕਹਿ ਕੋ ਆ ਕੇ ਜੇ ਕਰਾਈਦਾ, ਆਪਣੇ ਆਪ ਤਾਂ ਕਿੱਥੇ ਉੜਦੀ ਉਹਨੂੰ ਵੀ।
ਐਂ ਸਿਰ ਚੜ ਜਾਣੀ ਆ ਤੁਹਾਡੇ, ਹੁਣੇ ਹੀ ਡੰਡਾ ਖਿੱਚ ਲਓ, ਚੰਗੇ ਰਹੋਗੇ।
ਆਏ ਨਹੀਂ ਸਿਰ ਚੜਨ ਦਿੰਦੀ ਮੈਂ, ਤੈਨੂੰ ਪਤਾ ਹੀ ਹੈ ਫਿਰ ਮੇਰਾ।
ਆਹ ਮੈਨੂੰ ਵੀ ਪਤਾ ਮਾਂ ਤੇਰਾ, ਠੀਕ ਹੈ ਨਾ? ਉਹ ਜਿੰਨੀ ਢਿੱਲ ਵਰਤੇਂਗੀ ਨਾ, ਉਨੀ ਜ਼ਿਆਦਾ ਉਹ ਸਿਰ ਚੜੂਗੀ।
ਲਾਉਣੀ ਮੈਨੂੰ ਲਾਉਣੀ ਆਉਂਦੀ ਐ ਸਿਰ ਚੜੀ ਤਾਂ ਫਿਰ। ਹੁਣ ਉਹਨੂੰ ਕੀ ਪਤਾ ਨਹੀਂ ਲੱਗਦਾ ਵੀ ਬੋਲਦੀਆਂ ਨੇ, ਬਾਹਰ ਬੈਠੀਆਂ ਨੇ, ਵੀ ਮੈਂ ਪਾਣੀ ਪੂਣੀ ਲੈ ਆਵਾਂ?
ਹਾਂ, ਕੋਈ ਪਤਾ ਨਹੀਂ, ਆਵਾਜ਼ ਮਾਰੇ ਤੋਂ ਆਊਗੀ। ਮਾਰ ਉਹਨੂੰ ਆਵਾਜ਼।
ਹਰਪ੍ਰੀਤ ਦੀਦੀ ਆਏ ਹੈਗੇ।
ਨਾ ਉਹਨੂੰ ਆਪ ਤੋਂ ਨਹੀਂ ਦੀਂਦਾ ਕਿ ਕੋਈ ਆਇਆ ਤੇ ਆ ਜਾ ਮੈਂ ਘਰੇ।
ਫਿਰ ਆਹੀ ਤਾਂ ਸਿਆਣਪਾਂ ਨੇ, ਜੇ ਕਿਸੇ ਨੇ ਕੁਛ ਸਿਖਾਇਆ ਹੋਵੇ ਤਾਂ ਹੀ ਹੈ।
ਸਤਿ ਸ਼੍ਰੀ ਅਕਾਲ ਦੀ। ਸਤਿ ਸ਼੍ਰੀ ਅਕਾਲ।
ਇਹਨੂੰ ਮੈਂ ਨਾ 50 ਵਾਰੀ ਕਹਿ ਚੁੱਕਿਆ ਵੀ ਸਿਰ ਨਾ ਨੰਗਾ ਰੱਖਿਆ ਕਰ, ਸਿਰ ਨਾ ਨੰਗਾ ਰੱਖਿਆ ਕਰ।
ਤੂੰ ਨਾ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਘਰ ਇਸ
ਹੋਰ ਦੀ
ਬੱਕਰੀ ਵਰਗਾ ਬਣਾ ਲੈਂਦੀ ਐ ਮੂੰਹ।
ਘਰ ਦੀ ਨੂੰਹ ਆ ਤੂੰ, ਠੀਕ ਹੈ ਨਾ? ਨੂੰਹਾਂ ਦੇ ਸਿਰ ਤੇ ਚੁੰਨੀ ਸੱਕੀ ਲੱਗਦੀ ਹੈ।
ਹੋਰ ਦੀ ਘਰੇ ਸਾਰੇ ਠੀਕ ਸੀਗੇ ਵੀਰੇ ਹੁਣ?
ਠੀਕ ਨੇ।
ਸਾਰੇ ਠੀਕ ਸੀਗੇ। ਨਾ ਮੈਨੂੰ ਐਂ ਦੱਸ, ਜਦੋਂ ਕੋਈ ਆਇਆ ਗਿਆ ਹੋਵੇ ਉਹਨੂੰ ਚਾਹ ਪਾਣੀ ਨਹੀਂ ਪੁੱਛੀਦਾ ਹੁੰਦਾ?
ਨਹੀਂ ਨਹੀਂ, ਮੈਂ ਲਿਆਉਣੀ ਆ ਬਣਾ ਕੇ, ਮੈਨੂੰ ਪਤਾ ਨਹੀਂ ਲੱਗਿਆ ਵੀ ਤੁਸੀਂ ਆਏ।
ਦੇਖ ਲਾ ਕਿਹੜੇ ਵੇਲਿਆਂ ਦੀ ਮੈਂ ਬੋਲੀ ਜਾਂਦੀ ਆ, ਹਜੇ ਇਹਨੂੰ ਪਤਾ ਨਹੀਂ ਲੱਗਿਆ। ਕਿਉਂ ਘਰ 'ਚ ਹੀ ਰਹਿੰਦੀ ਆ, ਕਿਤੇ ਬਾਹਰ ਤਾਂ ਨਹੀਂ ਜਾਂਦੀ?
ਮੈਂ ਅੰਦਰੋਂ ਸੁੱਤੀ ਰਹਿੰਦੀ ਐ।
ਨਹੀਂ, ਮੈਨੂੰ ਲੱਗਿਆ ਉਹ ਆਪਣੇ ਬਾਹਰਲੇ ਘਰ ਵਾਲੀ ਚਾਚੀ ਆਏ ਹੈਗੇ।
ਨਾ ਜੇ ਚਾਚੀ ਆਈ ਹੁੰਦੀ ਤਾਂ ਉਹਨੂੰ ਵੀ ਚਾਹ ਪਾਣੀ ਪਿਆਉਣਾ ਨਹੀਂ ਸੀਗਾ?
ਨਹੀਂ ਨਹੀਂ, ਮੈਂ ਪਾਣੀ ਲੈ ਕੇ ਆਈ ਦੀ।
ਦੇਖ ਤੂੰ ਹੀ ਸਿਰ ਚੜਾ ਰੱਖੀ ਆ, ਇਹ ਕਹਿ ਕੇ ਚੀਜ਼ਾਂ ਮੰਗਾਉਣੀਆਂ ਪੈਂਦੀਆਂ ਨੇ।
ਨਹੀਂ, ਕਾਹਨੂੰ ਸਿਰ ਚੜਾ ਰੱਖੀ ਏ? ਸਿਰ ਚੜਦੀ ਤਾਂ ਮੈਂ ਮਿੰਟਾਂ ਲਾਵਾਂ ਲਾਉਣ ਨੂੰ।
ਮਿੰਟਾਂ ਲਾਵਾਂ।
ਆਹੋ, ਨਾ ਤੂੰ ਕਾਹਨੂੰ ਆਪਣਾ ਦਿਮਾਗ ਖਰਾਬ ਕੀਤਾ ਹੈ? ਹੁਣ ਥੱਕੀ ਤਾਂ ਬਾਹਰੋਂ ਆਈ ਆਂ ਤੂੰ, ਆਰਾਮ ਕਰ ਲੈ।
ਥੱਕੀ ਥੱਕੀ ਨਹੀਂ ਪਈ ਮਾਂ, ਮੈਂ ਤਾਂ ਅੱਕੀ ਪਈ ਆ, ਠੀਕ ਆ? ਮੇਰੇ ਨਾ ਸਹੁਰੇ ਇੰਨਾ ਲੜਦੇ ਨੇ, ਮੇਰਾ ਇੰਨਾ ਜਲੂਸ ਕੱਢ ਰੱਖਿਆ ਉਹਨਾਂ ਨੇ।
ਕਿਉਂ?
ਮੇਰੀ ਗੱਲ ਸੁਣ, ਵਿਆਹ ਨੂੰ ਹੋ ਗਿਆ ਬਹੁਤ ਟਾਈਮ ਆ, ਜਿਹੜੀਆਂ ਇਹ ਤੇ ਟੂਮਾਂ ਪਾਈਆਂ ਸੀ ਨਾ, ਮੈਨੂੰ ਉਹ ਦੇ ਦੇ ਹੁਣ।
ਉਹ ਚੱਲ ਉਹ ਤਾਂ ਲੈ ਜੀ ਤੂੰ, ਤੇਰੀਆਂ ਹੀ ਨੇ, ਮੈਂ ਕਿਹੜਾ ਉਹ ਰੱਖਣੀਆਂ ਨੇ।